ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਇਸ ਸੁੰਦਰ ਤਿਉਹਾਰ ਤੀਜ ਦੇ ਮੌਕੇ ਤੇ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਵੱਲੋਂ ਸੋਹਣਾ ਸਮਾਗਮ ਰੱਖਿਆ ਗਿਆ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਅਤੇ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਤੀਜ ਦਾ ਤਿਉਹਾਰ ਖੁਸ਼ੀ, ਪਿਆਰ ਅਤੇ ਰੰਗਾਂ ਭਰਿਆ ਤਿਉਹਾਰ ਹੁੰਦਾ ਹੈ। ਤੀਜ ਦਾ ਤਿਉਹਾਰ ਸਾਉਣ ਮਹੀਨੇ ਦੀ ਤੀਜ ਤੇ ਮਨਾਇਆ ਜਾਂਦਾ ਹੈ। ਧੀਆਂ ਭੈਣਾਂ ਚੂੜੀਆਂ ਪਾਉਂਦੀਆਂ ਹਨ, ਮਹਿੰਦੀਆਂ ਲਾਉਂਦੀਆਂ ਹਨ ਅਤੇ ਨੱਚਦੀਆਂ ਟੱਪਦੀਆਂ ਹਨ। ਤੀਜ ਸਾਨੂੰ ਆਪਸੀ ਪਿਆਰ ਅਤੇ ਪਰੰਪਰਾਵਾਂ ਨਾਲ ਜੋੜਦਾ ਹੈ। ਇਹ ਦਿਨ ਸਿਰਫ ਮੌਜ ਮਸਤੀ ਦਾ ਨਹੀਂ, ਸਗੋਂ ਧੀਆਂ ਭੈਣਾਂ ਦੇ ਆਪਸੀ ਪਿਆਰ ਦਾ ਪ੍ਰਤੀਕ ਵੀ ਹੈ। ਆਓ, ਅੱਜ ਦੇ ਦਿਨ ਅਸੀਂ ਪੂਰੇ ਉਤਸ਼ਾਹ ਅਤੇ ਪਿਆਰ ਨਾਲ ਮਨਾਈਏ, ਨੱਚੀਏ, ਗਾਈਏ ਅਤੇ ਇਸ ਤਿਉਹਾਰ ਨੂੰ ਯਾਦਗਾਰ ਬਣਾਈਏ। ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਆ, ਮੈਂਬਰ ਪੰਚਾਇਤ ਕੋਟਾਲਾ ਬੇਟ।
ਤੇ ਸਰਪੰਚ ਸਾਹਿਬ ਨਾਲ ਸਰਪੰਚ ਸਾਹਿਬ ਨੇ ਕੋਟਾਲਾ ਬੇਟ।
ਅੱਜ ਪਿੰਡ ਕੋਟਾਲਾ ਬੇਟ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਜਾਣਾ ਹੈ, ਕੀ ਕਹਿਣਾ ਚਾਹੁੰਦੇ?
ਬੜੀ ਖੁਸ਼ੀ ਵਾਲੀ ਗੱਲ ਹੈ, ਅੱਜ ਸਾਨੂੰ ਬੜਾ ਚਾਅ ਹੈ ਇਸ ਗੱਲ ਦਾ ਵੀ ਅਸੀਂ ਪੁਰਾਣੇ ਸੱਭਿਆਚਾਰ, ਸਾਡਾ ਜਿਹੜਾ ਵਿਰਾਸਤ ਹੈ ਸਾਡੀ, ਉਹ ਪਿੰਡਾਂ ਦੇ ਵਿੱਚੋਂ ਅਲੋਪ ਹੁੰਦੀ ਜਾਂਦੀ ਸੀ। ਹੁਣ ਬੜਾ ਪੂਰੇ ਪੰਜਾਬ ਦੇ ਵਿੱਚ ਹੀ ਬੜਾ ਉਤਸ਼ਾਹ ਹੈ ਤੀਆਂ ਦਾ। ਉਹੀ ਉਪਰਾਲਾ ਅਸੀਂ ਵੀ ਸ਼ੁਰੂਆਤ ਕੀਤੀ ਆ। ਸਾਡੀਆਂ ਭੈਣਾਂ ਨੇ ਸਾਨੂੰ ਫੋਨ ਕਰਿਆ ਵੀ ਅਸੀਂ ਇਹ ਪ੍ਰੋਗਰਾਮ ਕਰਨਾ ਚਾਹੁੰਦੀਆਂ, ਤਾਂ ਅਸੀਂ ਕਿਹਾ ਵੀ ਪੰਚਾਇਤ ਵੱਲੋਂ ਤੁਹਾਡਾ ਪੂਰਨ ਸਹਿਯੋਗ ਹੈ ਤੇ ਛੋਟਾ ਜਿਹਾ ਉਪਰਾਲਾ ਅਸੀਂ ਕੀਤਾ। ਮੈਂ ਸਮਝਦਾ ਵੀ ਜਿਹੜਾ ਘਰਾਂ ਦੇ ਵਿੱਚੋਂ ਜਿਹੜੀਆਂ ਸਾਡੀਆਂ ਭੈਣਾਂ ਮਾਵਾਂ ਨੇ, ਉਹ ਬੜੀਆਂ ਝਮੇਲੇ ਦੇ ਵਿੱਚ ਹੁੰਦੀਆਂ ਨੇ, ਘਰਾਂ ਦੇ ਕੰਮ ਕਰਨੇ, ਸੁਆਣੀਆਂ ਨੂੰ ਬਹੁਤ ਕੰਮ ਹੁੰਦੇ ਆ ਵੀ ਜਿਵੇਂ ਬੱਚੇ ਤਿਆਰ ਕਰਨੇ, ਘਰ ਦਾ ਕੰਮ ਸਾਰਾ ਕਰਨਾ, ਉਹਦੇ ਦੇ ਵਿੱਚੋਂ ਕੁਝ ਟਾਈਮ ਵੀ ਮੈਂ ਸਮਝਦਾ ਸਾਡੀਆਂ ਧੀਆਂ ਭੈਣਾਂ ਮਾਵਾਂ ਇਹਦੇ ਵਿੱਚ ਆਉਣ ਤਾਂ ਆਪਣਾ ਜਿਹੜਾ ਦਿਲ ਹੈ ਉਹ ਖੁਸ਼ ਕਰਨ ਤੇ ਥੋੜ੍ਹੀ ਜਿਹੀ ਇਹ ਆਪਣੇ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਬਾਹਰ ਨਿਕਲਣ ਤੇ ਇੱਥੇ ਇਕੱਠੀਆਂ ਹੋ ਕੇ ਆਪਣੇ ਸਾਰੇ ਪਰਿਵਾਰ ਸਾਰੇ ਇਕੱਠੇ ਹੋਣ ਤੇ ਇੱਕ ਸਹਿਯੋਗ ਦੇ ਨਾਲ ਇਹ ਜਿਹੜਾ ਤਿਉਹਾਰ ਹੈ ਇਹ ਮਨਾਇਆ ਜਾਣਾ।
ਇਹ ਤਿਉਹਾਰ ਅੱਗੇ ਵੀ ਪਿੰਡ 'ਚ ਮਨਾਇਆ ਜਾਂਦਾ ਕਿ ਇਸ ਵਾਰ ਪਹਿਲੀ ਵਾਰ ਮਨਾਇਆ ਗਿਆ ਜੀ?
ਨਹੀਂ, ਇਹ ਪਹਿਲਾ ਉਪਰਾਲਾ ਹੈ ਪਿੰਡ ਦਾ, ਸਾਡੇ ਪਿੰਡ ਵੱਲੋਂ ਤਾਂ ਪਹਿਲਾ ਉਪਰਾਲਾ ਹੈ ਵੀ ਜਿਹੜਾ ਪੂਰੇ ਪਿੰਡ ਦੇ ਸਹਿਯੋਗ ਨਾਲ ਮਨਾਇਆ ਜਾਣਾ। ਪਹਿਲੀ ਵਾਰ ਅਸੀਂ ਇਹ ਜਿਹੜਾ ਇਹ ਸ਼ੁਰੂਆਤ ਕੀਤੀ ਆ ਪਹਿਲੀ ਵਾਰ।
ਹਾਂ, ਜਿਸ ਤਰ੍ਹਾਂ ਪੁਰਾਤਨ ਵਿਰਸਾ ਬੱਚੇ ਭੁੱਲਦੇ ਜਾ ਰਹੇ, ਕੀ ਸੰਦੇਸ਼ ਦੇਣਾ?
ਹਾਂ, ਬੜੀ ਵਧੀਆ ਗੱਲ ਹੈ। ਦੇਖੋ, ਛੋਟੇ ਬੱਚੇ ਅੱਜ ਬੜੀ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਇੱਥੇ ਪਹੁੰਚੇ ਆ। ਛੋਟੇ ਬੱਚੇ ਵੀ ਬਹੁਤ ਉਹਦੇ ਹੁੰਮ ਹੁਮਾ ਕੇ ਪਹੁੰਚੇ ਆ। ਐਤਵਾਰ ਦਾ ਦਿਨ ਹੈ, ਬੱਚਿਆਂ ਨੂੰ ਛੁੱਟੀ ਆ ਤੇ ਇਸ ਦੇ ਮੱਦੇਨਜ਼ਰ ਅਸੀਂ ਇਹ ਪ੍ਰੋਗਰਾਮ ਰੱਖਿਆ। ਬੱਚਿਆਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗੇ ਤੀਆਂ ਕੀ ਹੁੰਦੀਆਂ ਨੇ, ਸਾਡੇ ਤਿਉਹਾਰ ਜਿਹੜੇ ਸਾਡੇ ਪਿੱਛੇ ਵਿਰਾਸਤ ਹੈ ਜਿਹੜੀ ਸਾਡੀ, ਉਹ ਬੱਚਿਆਂ ਨੂੰ ਵੀ ਪਤਾ ਹੋਣੀ ਚਾਹੀਦੀ ਆ ਵੀ ਸਾਡਾ ਕੀ ਪੰਜਾਬ ਦੇ ਜਿਹੜੇ ਤਿਉਹਾਰ ਨੇ ਉਹ ਕੀ ਨੇ।
ਹਾਂਜੀ ਮੈਡਮ, ਕੀ ਨਾਮ ਹੈ?
ਮੇਰਾ ਨਾਮ ਸ਼੍ਰੀਮਤੀ ਅੰਮ੍ਰਿਤਪਾਲ ਕੌਰ ਹੈ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਕੋਟਾਲਾ ਬੇਟ ਹੈ।
ਅੱਜ ਪਿੰਡ ਵਿਖੇ ਤੀਆਂ ਤਿਉਹਾਰ ਮਨਾਇਆ, ਕੀ ਕਹਿਣਾ ਚਾਹੁੰਦੇ?
ਸਰ, ਮੈਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਨੇ ਇਹ ਬਹੁਤ ਖਾਸ ਉਪਰਾਲਾ ਕੀਤਾ, ਪੰਜਾਬੀ ਸੱਭਿਆਚਾਰ ਜਿਹੜਾ ਆਪਣਾ ਜਗਾਉਣ ਦੀ ਕੋਸ਼ਿਸ਼ ਕੀਤੀ ਆ, ਜਿਹਦੇ ਵਿੱਚ ਲੇਡੀਜ਼ ਲਈ ਗਿੱਧਾ, ਗੀਤ, ਹੋਰ ਕਈ ਤਰ੍ਹਾਂ ਦੀਆਂ ਆਈਟਮਾਂ ਪੇਸ਼ ਕੀਤੀਆਂ ਜਾਣਗੀਆਂ ਤੇ ਮੈਨੂੰ ਬਹੁਤ ਮਾਣ ਆ ਕਿ ਮੇਰੇ ਪਿੰਡ ਨੇ ਉਪਰਾਲਾ ਕਰਕੇ ਅੱਜ ਪੰਜਾਬੀ ਸੱਭਿਆਚਾਰ ਨੂੰ ਫੇਰ ਤੋਂ ਜਿਉਂਦਾ ਕੀਤਾ ਹੈ।
ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਵੱਡ ਵਡੇਰਿਆਂ ਤੇ ਹੀ ਮਤਲਬ ਨਿਰਭਰ ਕਰਦਾ ਹੈ ਕਿ ਜਿਹੜੇ ਸਾਡੇ ਪਿਛਲੇ ਬਜ਼ੁਰਗ ਨੇ, ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਬਾਰੇ ਦੱਸਣ ਕਿ ਜਾਗੋ ਕੀ ਹੁੰਦੀ ਹੈ, ਤੀਆਂ ਦਾ ਤਿਉਹਾਰ ਕੀ ਹੁੰਦਾ ਹੈ, ਤਰਿੰਜਣਾ ਚ ਕੱਤਣਾ ਕੀ ਕਿਹਾ ਜਾਂਦਾ ਹੈ। ਇਹ ਸਾਰਾ ਕੁਝ ਅਸੀਂ ਆਪ ਹੀ ਉਜਾਗਰ ਕਰੀਏ ਤਾਂ ਹੀ ਸਾਡੀ ਅਗਲੀ ਪੀੜ੍ਹੀ ਨੂੰ ਇਸ ਚੀਜ਼ ਬਾਰੇ ਪਤਾ ਲੱਗੇਗਾ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹਾਂਗੀ ਕਿ ਕਦੇ ਵੀ ਆਪਣੀ ਵਿਰਾਸਤ, ਆਪਣਾ ਵਿਰਸਾ, ਆਪਣਾ ਸੱਭਿਆਚਾਰ ਕਦੇ ਵੀ ਨਾ ਭੁੱਲੋ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹਨ ਤੁਹਾਡੇ ਅੰਦਰ ਇੱਕ ਅਣਮੁੱਲਾ ਰੂਪ ਪੈਦਾ ਕਰਦੀਆਂ ਨੇ ਤੇ ਤੁਹਾਡੀ ਹੋਂਦ ਨੂੰ ਜਗਾਉਂਦੀਆਂ ਨੇ। ਜਿਹੜਾ ਬੰਦਾ ਆਪਣੀ ਹੋਂਦ ਨੂੰ ਭੁੱਲ ਜਾਂਦਾ ਹੈ, ਸਮਝ ਲਓ ਉਹਦਾ ਧਰਮ, ਉਹਦਾ ਸੱਭਿਆਚਾਰ, ਉਹਦਾ ਵਿਰਸਾ ਸਭ ਕੁਝ ਖੋ ਜਾਂਦਾ ਹੈ।
ਕੀ ਨਾਮ ਹੈ ਜੀ?
ਸ਼ਰਨਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਕੋਟਾਲਾ ਬੇਟ।
ਪਿੰਡ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਕੀ ਕਹਿਣਾ?
ਹਾਂਜੀ, ਪਿੰਡ ਵਿਖੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਸਾਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਏ, ਮਤਲਬ ਜਦੋਂ ਦੂਸਰੇ ਪਿੰਡਾਂ 'ਚ ਦੇਖਦੇ ਸੀ ਤਾਂ ਸਾਨੂੰ ਇੰਨੀ ਰੀਝ ਆਉਂਦੀ ਸੀ ਕਿ ਸਾਡੇ ਪਿੰਡ 'ਚ ਕਿਉਂ ਨਹੀਂ ਮਨਾਇਆ ਜਾਂਦਾ। ਇਸ ਵਾਰ ਅਸੀਂ ਸਭ ਨੇ ਮਿਲ ਕੇ, ਸਾਡੀਆਂ ਵੱਡਿਆਂ ਨੇ, ਸਾਡੇ ਛੋਟੇ ਬੱਚਿਆਂ ਨੇ, ਸਭ ਨੇ ਰਲ ਕੇ ਇਹ ਉਪਰਾਲਾ ਕੀਤਾ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਸਾਡੇ ਬੱਚੇ ਬਹੁਤ ਐਕਸਾਈਟਡ ਨੇ, ਛੋਟੀਆਂ ਛੋਟੀਆਂ ਬੱਚੀਆਂ ਪਰਫਾਰਮੈਂਸ ਦੇ ਰਹੀਆਂ ਨੇ। 4-5 ਦਿਨਾਂ ਤੋਂ ਇੰਨੀ ਕੁ ਰੌਣਕ ਹੋਈ ਪਈ ਪਿੰਡ ਦੇ ਵਿੱਚ, ਬਸ ਇੰਨੇ ਕੁ ਜ਼ਿਆਦਾ ਖੁਸ਼ ਹਾਂ ਕਿ ਹਰ ਸਾਲ ਇੱਦਾਂ ਹੀ ਹੋਵੇ।
ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ?
ਔਰ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਵਾਂਗੇ ਕਿ ਆਪਣਾ ਜਿਹੜਾ ਪੁਰਾਣਾ ਕਲਚਰ ਹੈ, ਬੱਚਿਆਂ ਨੂੰ ਕੁਛ ਨਹੀਂ ਪਤਾ ਅੱਜ ਕੱਲ੍ਹ ਕਿ ਕਿੱਦਾਂ ਆਪਾਂ ਮਨਾਉਂਦੇ ਹਾਂ ਤੀਆਂ। ਸਾਡੇ ਪਿੰਡ ਤਾਂ ਬਿਲਕੁਲ ਵੀ ਨਹੀਂ ਪਤਾ, ਕਿਉਂਕਿ ਕਦੀ ਸੈਲੀਬ੍ਰੇਟ ਕੀਤਾ ਹੀ ਨਹੀਂ ਗਿਆ। ਇਹ ਫਸਟ ਟਾਈਮ ਹੈ। ਔਰ ਬੱਚਿਆਂ ਨੂੰ ਕਵਾਂਗੇ ਕਿ ਅੱਗੇ ਇਸ ਚੀਜ਼ ਨੂੰ ਹੋਰ ਅੱਗੇ ਲੈ ਕੇ ਜਾਓ। ਉਹ ਦੇਖਣਗੇ, ਵੱਡਿਆਂ ਨੂੰ ਦੇਖਣਗੇ, ਕੱਲ੍ਹ ਨੂੰ ਉਹ ਵੀ ਇਸ ਚੀਜ਼ 'ਚ ਅੱਗੇ ਜਾਣਗੇ। ਅਸੀਂ ਪਿੰਡ ਦੀ ਪੰਚਾਇਤ ਦੇ ਬਹੁਤ ਜ਼ਿਆਦਾ ਹੀ ਧੰਨਵਾਦੀ ਹਾਂ। ਉਹਨਾਂ ਨੇ ਇੰਨਾ ਕੁ ਸਪੋਰਟ ਕੀਤਾ ਸਾਨੂੰ, ਸਾਡੇ ਇੱਕ ਵਾਰ ਕਹਿਣ ਉੱਤੇ ਉਹਨਾਂ ਨੇ ਇੰਨੇ ਕੁ ਸੋਹਣੇ ਅਰੇਂਜਮੈਂਟ ਕੀਤੇ, ਸ਼ਾਇਦ ਉਹਨਾਂ ਤੋਂ ਬਿਨਾਂ ਇਹ ਸੰਭਵ ਹੀ ਨਹੀਂ ਸੀ ਕਿ ਅਸੀਂ ਇੰਨਾ ਵੱਡਾ ਤੀਆਂ ਦਾ ਪ੍ਰੋਗਰਾਮ ਕਰ ਪਾਉਂਦੇ। ਅਸੀਂ ਉਹਨਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ।
ਹਾਂਜੀ ਮੈਡਮ, ਕੀ ਨਾਮ ਹੈ?
ਮੇਰਾ ਨਾਮ ਗੁਰਵਿੰਦਰ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਜੀ, ਕੋਟਾਲਾ ਬੇਟ।
ਅੱਜ ਪਿੰਡ ਕੋਟਾਲਾ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਕੀ ਕਹਿਣਾ ਚਾਹੁੰਦੇ?
ਅਸੀਂ ਜਦੋਂ ਦੂਜੇ ਪਿੰਡਾਂ 'ਚ ਦੇਖਦੇ ਸੀ ਕਿ ਤੀਆਂ ਦਾ ਤਿਉਹਾਰ ਮਨਾਉਂਦੇ ਨੇ, ਸਾਨੂੰ ਬਹੁਤ ਰੀਝ ਆਉਂਦੀ ਸੀ। ਮਤਲਬ ਅਸੀਂ ਸੋਚਦੇ ਸੀ ਵੀ ਸਾਡੇ ਪਿੰਡ 'ਚ ਵੀ ਇਹ ਉਪਰਾਲਾ ਕੀਤਾ ਜਾਏ। ਅਸੀਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਲੈ ਕੇ ਕਿ ਸਾਡੇ ਪਿੰਡ 'ਚ ਵੀ ਤੀਆਂ ਮਨਾਈਆਂ ਜਾ ਰਹੀਆਂ ਨੇ। ਸਾਡੇ ਵਰਗੇ ਯੰਗਸਟਰਸ ਬਹੁਤ ਖੁਸ਼ ਨੇ ਇਸ ਚੀਜ਼ ਨੂੰ ਲੈ ਕੇ। ਹਾਂਜੀ।
ਇਹ ਅੱਗੇ ਵੀ ਮਨਾਇਆ ਜਾਂਦਾ ਕਿ ਅੱਜ?
ਨਹੀਂ ਜੀ, ਫਸਟ ਟਾਈਮ ਮਨਾਇਆ ਜਾ ਰਿਹਾ ਹੈ। ਸਾਰਿਆਂ ਨੇ, ਵੱਡਿਆਂ ਨੇ ਬਹੁਤ ਇਸ ਚੀਜ਼ ਦਾ ਉਪਰਾਲਾ ਕੀਤਾ। ਅਸੀਂ ਸਾਰਿਆਂ ਦਾ thanks ਕਰਨੇ ਆ।
ਬੱਚਿਆਂ ਵੱਲੋਂ ਕੋਈ ਗਿੱਧਾ?
ਹਾਂਜੀ, ਕੋਈ ਗੇਮਸ ਵੀ ਨੇ, ਗਿੱਧਾ ਵੀ ਹੈ, ਬੱਚਿਆਂ ਵੱਲੋਂ ਕੁਝ ਪਰਫਾਰਮੈਂਸ ਤਿਆਰ ਕੀਤੀਆਂ ਗਈਆਂ ਨੇ। ਇੱਕ ਦੋ ਗੇਮਸ ਨੇ ਵੱਡਿਆਂ ਦੀਆਂ, ਬੱਚਿਆਂ ਦੀਆਂ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਬੱਚਿਆਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਜੀ ਕਿ ਅੱਜ ਕੱਲ੍ਹ ਬੱਚਿਆਂ ਨੂੰ ਆਪਣੇ ਪੁਰਾਣੇ ਕਲਚਰ ਬਾਰੇ ਕੁਝ ਨਹੀਂ ਪਤਾ, ਤੇ ਇਸ ਚੀਜ਼ ਦੇ ਉਪਰਾਲੇ ਨਾਲ ਬੱਚਿਆਂ ਨੂੰ ਇਹ ਪਤਾ ਲੱਗੇਗਾ ਕਿ ਸਾਡਾ ਪੰਜਾਬੀ ਕਲਚਰ ਕੀ ਹੈ, ਪਹਿਲੋਂ ਸਾਡੇ ਪੁਰਾਣੇ ਕੀ ਰੀਤੀ ਰਿਵਾਜ ਨੇ। ਬੱਚਿਆਂ ਨੂੰ ਉਸ ਚੀਜ਼ ਦਾ ਮਤਲਬ ਵੱਡੇ ਹੋ ਕੇ ਬੱਚੇ ਵੀ ਇਸ ਚੀਜ਼ ਨੂੰ ਸਮਝ ਸਕਣਗੇ। ਅੱਗੇ ਸਾਡੇ ਤੋਂ ਬਾਅਦ ਉਹਨਾਂ ਨੇ ਹੀ ਸਾਰਾ ਕੁਝ ਸੰਭਾਲਣਾ ਹੈ। ਉਹ ਸਾਰਾ ਕੁਝ ਅੱਗੇ ਜੇ ਸਾਡੇ ਨੂੰ ਵੇਖ ਕੇ ਸਾਡੇ ਤੋਂ ਸਿੱਖਣਗੇ ਕਿ ਹਾਂ, ਵੱਡੇ ਕੀ ਕਰਦੇ ਨੇ। ਹੁਣ ਜਿਵੇਂ ਸਾਡੇ ਵੱਡਿਆਂ ਨੇ ਉਪਰਾਲਾ ਕੀਤਾ ਹੈ, ਤਾਂ ਇਸ ਚੀਜ਼ ਨੂੰ ਅਸੀਂ ਅੱਗੇ ਲੈ ਕੇ ਚੱਲਾਂਗੇ।
ਹਾਂਜੀ ਆਂਟੀ ਜੀ, ਕੀ ਨਾਮ ਹੈ?
ਪਰਮਿੰਦਰ ਕੌਰ।
ਕਿਹੜਾ ਪਿੰਡ ਹੈ ਜੀ?
ਕੋਟਾਲਾ ਬੇਟ ਹੈ ਜੀ।
ਅੱਜ ਕੋਟਾਲਾ ਬੇਟ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਇਹ ਤੀਆਂ ਦਾ ਤਿਉਹਾਰ ਪਹਿਲੀ ਵਾਰੀ ਮਨਾ ਰਹੇ ਹਾਂ।
ਅੱਗੇ ਕਦੀ ਨਹੀਂ ਮਨਾਇਆ, ਪਰ ਪਿੰਡ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਅਸੀਂ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ। ਇੱਕ ਵਾਰੀ ਕਹਿਣ ਤੇ ਮੈਂਬਰਾਂ ਪੰਚਾਇਤਾਂ ਨੇ ਬਹੁਤ ਸਾਥ ਦਿੱਤਾ ਸਾਡਾ, ਬਾਕੀ ਬੀਬੀਆਂ ਭੈਣਾਂ ਨੇ ਵੀ ਬਹੁਤ ਸਾਥ ਦਿੱਤਾ। ਸਾਨੂੰ ਬੜਾ ਹੀ ਵਧੀਆ ਲੱਗਿਆ ਤੀਆਂ ਦਾ ਤਿਉਹਾਰ ਮਨਾ ਕੇ। ਇੱਕ ਸਾਡਾ ਪੁੱਤ ਲਾਲੀ ਏ, ਉਹਨੇ ਬੜਾ ਸਾਡਾ ਸਾਥ ਦਿੱਤਾ। ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ, ਪੰਚਾਇਤ ਮੈਂਬਰਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਕੋਟਾਲਾ ਬੇਟ ਏ ਤੇ ਸਾਡੇ ਸਰਪੰਚ ਸਾਹਿਬ ਨੇ ਬਹੁਤ ਸੋਹਣਾ ਸਾਡਾ ਉਪਰਾਲਾ ਕਰਿਆ ਹੈ। ਤੀਆਂ ਦਾ ਤਿਉਹਾਰ ਅਸੀਂ ਮਨਾ ਰਹੇ ਹਾਂ ਤੇ ਪਹਿਲੀ ਵਾਰੀ ਹੀ ਮਨਾ ਰਹੇ ਹਾਂ ਤੇ ਸਾਡੇ ਨਾਲ ਬਹੁਤ ਸਰਪੰਚ ਸਾਹਿਬ ਤੇ ਮੈਂਬਰ ਸਾਹਿਬ ਤੇ ਸਭ ਨੇ ਬੜਾ ਸਾਡਾ ਯੋਗਦਾਨ ਪਾਇਆ ਹੈ।
ਇਹ ਅੱਗੇ ਵੀ ਮਨਾਇਆ ਜਾਂਦਾ ਸੀ ਪਿੰਡ 'ਚ ਕਿ ਪਹਿਲੀ ਵਾਰ ਮਨਾਇਆ ਗਿਆ?
ਸਾਡਾ ਨਹੀਂ ਜੀ, ਪਹਿਲੀ ਵਾਰੀ ਮਨਾਇਆ ਗਿਆ ਜੀ, ਪਹਿਲੀ ਵਾਰੀ ਮਨਾਇਆ ਗਿਆ ਹੈ। ਹਾਂਜੀ, ਤੇ ਬਾਕੀ ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ ਕਿ ਸਾਡਾ ਸਰਪੰਚ ਸਾਹਿਬ ਸਾਡੇ ਨਾਲ ਹੈ, ਮੈਂਬਰ ਸਾਹਿਬ ਸਾਡੇ ਨਾਲ ਨੇ ਤੇ ਸਾਨੂੰ ਬਹੁਤ ਵਧੀਆ ਲੱਗਿਆ। ਸਾਡਾ ਇੱਕ ਲਾਲੀ ਵੀਰ ਹੈ, ਅਸੀਂ ਉਹਨੂੰ ਇੱਕ ਵਾਰੀ ਫੋਨ ਕਰਿਆ, ਸਾਡੇ ਅੱਧੇ ਹੀ ਬੋਲ ਦੇ ਉੱਤੇ ਸਾਨੂੰ ਤੇ ਵੀ ਵਿਚਾਰੇ ਨੇ ਸਾਡੀ ਆਖਿਆ ਨਹੀਂ ਮੋੜਿਆ।
ਹੈ ਪੰਚਾਇਤ ਮੈਂਬਰ, ਬਹੁਤ ਸਹਿਯੋਗ ਦਿੱਤਾ।
ਉਹ ਕਹਿੰਦਾ ਮੈਂ ਵੀ ਜੋ ਤੁਸੀਂ ਭਾਬੀ ਜੀ ਕਹੋਗੇ ਮੈਂ ਤੁਹਾਡੇ ਨਾਲ ਆ, ਤੇ ਬੜਾ ਸਹਿਯੋਗ ਦਿੱਤਾ ਹੈ ਸਰਪੰਚ ਸਾਹਿਬ ਨੇ ਸਾਡੇ ਨਾਲ। ਤੇ ਸਾਡਾ ਜਿਹੜਾ ਪਿੰਡ ਏ, ਸਾਡੇ ਪਿੰਡ ਸਾਰੇ ਨੇ ਹੀ ਬਹੁਤ ਬੀਬੀਆਂ ਖੁਸ਼ ਨੇ ਕਿ ਅਸੀਂ ਪਹਿਲੀ ਵਾਰੀ ਤੀਆਂ ਮਨਾ ਰਹੇ ਹਾਂ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਸਾਉਣ ਦੇ ਮਹੀਨੇ ਦੇ ਵਿੱਚ ਸੰਧਾਰਾ ਲੈ ਕੇ ਆਉਂਦੇ ਨੇ ਧੀਆਂ ਨੂੰ, ਧੀਆਂ ਨੂੰ ਮਾਪੇ ਸੰਧਾਰਾ ਦਿੰਦੇ ਨੇ, ਸਾਰਾ ਕੁਝ ਕਰਦੇ ਨੇ, ਹਨਾ। ਤੇ ਬਾਕੀ ਦੇਖੋ ਜੀ, ਬਹੁਤ ਵਧੀਆ ਲੱਗਿਆ ਸਾਨੂੰ, ਸਾਡੇ ਪਿੰਡ ਦਿਆਂ ਨੇ ਸਾਡਾ ਸਾਥ ਦਿੱਤਾ ਹੈ।